ਇਹ ਛੇ ਝੂਠ ਹੁਣ ਲੋਕਾਂ ਦੇ ਵਿੱਚ ਨੰਗੇ ਹੋ ਗਏ ਨੇ। ਜੇ ਸਰਕਾਰ ਇਹਨਾਂ ਤੇ ਹੁਣ ਸਬੂਤ ਨਹੀਂ ਪੇਸ਼ ਕਰ ਸਕੀ ਤਾਂ ਸਰਕਾਰ ਜਾਂ ਮਾਫੀ ਮੰਗੇ, ਨਹੀਂ ਪਹਿਲਾਂ ਵਾਂਗੂ ਜਿੱਦਾਂ ਕੇਜਰੀਵਾਲ ਸਾਹਿਬ ਨੂੰ ਡੈਫੇਮੇਸ਼ਨ ਦੇ ਕੇਸ 'ਚ ਮਾਫੀ ਮੰਗਣੀ ਪਈ ਸੀ, ਆਮ ਆਦਮੀ ਪਾਰਟੀ ਦੇ ਫਿਰ ਦੁਬਾਰਾ ਉਹ ਮਾਫੀਆਂ ਦੇ ਦੌਰ ਹੁਣ ਸ਼ੁਰੂ ਹੋਣਗੇ। ਜਿਹੜੀ ਸਰਕਾਰ ਕੱਲ ਤੱਕ ਕਹਿੰਦੀ ਸੀ ਕਿ ਜੀ bikram majithia ਕੋਆਪਰੇਟ ਨਹੀਂ ਕਰ ਰਹੇ, bikram majithia ਦੇ ਖਿਲਾਫ ਸਾਡੇ ਕੋਲ ਬਹੁਤ ਸਬੂਤ ਨੇ, ਤਾਂ ਅੱਜ ਇਹ ਪਤਾ ਲੱਗ ਗਿਆ ਕਿ ਗਿਆਰਾਂ ਦਿਨ ਤੋਂ ਜਿੱਦਾਂ ਲਗਾਤਾਰ ਝੂਠ ਬੋਲਿਆ ਜਾ ਰਿਹਾ ਸਰਕਾਰ ਦੇ ਪਲੇਟਫਾਰਮਾਂ ਤੋਂ, ਆਮ ਆਦਮੀ ਪਾਰਟੀ ਦੇ ਪਲੇਟਫਾਰਮਾਂ ਤੋਂ, ਉਹ ਤਾਂ ਝੂਠ ਹੀ ਸਾਬਤ ਹੋ ਗਿਆ ਨਾ। ਉਨੱਤੀ ਮੋਬਾਈਲ, ਫਰਦ ਜਾਮਾ ਤਲਾਸ਼ੀ, ਜਿਹੜਾ ਕੋਰਟ ਦਾ ਡਾਕੂਮੈਂਟ ਹੈ ਉਹ ਕਹਿੰਦਾ ਮੋਬਾਈਲ ਨਹੀਂ ਲੱਭਿਆ ਇੱਕ। ਫੇਰ ਕਹਿੰਦੇ ਜੀ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਹੈ, ਉਹ ਨਹੀਂ ਲੱਭੀ ਇੱਕ ਰੁਪਈਆ ਵੀ। ਪੰਜ ਸੌ ਚਾਲੀ ਕਰੋੜ ਦੀ ਕੰਪਨੀ ਕਹਿੰਦੇ ਬੋਗਸ ਹੈ, Majithia ਸਾਹਿਬ ਦੀ ਹੈ, ਉਹ ਹੁਣ ਇਹਨਾਂ ਨੂੰ ਗਿਆਰਾਂ ਦਿਨ ਚ ਅਹਿਸਾਸ ਹੋ ਗਿਆ ਕਿ ਉਹ ਤਾਂ ਕੰਪਨੀ ਗੋਰੇ ਦੀ ਹੈ। ਪਿਛਲੀ ਤਰੀਕ ਤਾਂ ਹਜ਼ਾਰ ਏਕੜ ਸੀ, ਉਹ ਨਹੀਂ ਇਹਨਾਂ ਨੂੰ ਕੋਈ ਹਜ਼ਾਰ ਏਕੜ ਲੱਭਿਆ। ਕਦੇ ਕਪੂਰਥਲੇ 'ਚ ਕਹਿੰਦੇ ਜੀ ਪੱਚੀ ਪਰਸੈਂਟ ਦਾ ਸ਼ੇਅਰ ਹੈ, ਉਹ ਇਹਨਾਂ ਨੂੰ ਗਿਆਰਾਂ ਦਿਨ 'ਚ ਪਤਾ ਲੱਗ ਗਿਆ ਵੀ ਉਹ ਤਾਂ ਜਾਲੀ ਡਾਕੂਮੈਂਟ ਹੈ ਜਿਹੜਾ ਅਸੀਂ ਚੱਕੀ ਫਿਰਦੇ ਹਾਂ। ਡਿਸਪਰਪੋਰਸ਼ਨੇਟ ਐਸੈਟ ਦੇ ਐਸੈਟ ਹੈ ਨਹੀਂ, ਡਰੱਗ ਦੇ ਕੇਸ 'ਚ ਡਰੱਗ ਨਹੀਂ ਸੀ। ਸਰਕਾਰ ਡਰੀ ਹੋਈ ਜ਼ਰੂਰ ਹੈ, ਜਿਸ ਤਰੀਕੇ ਅਦਾਲਤਾਂ ਨੂੰ ਪਰਦੇ ਮਾਰੇ ਜਾ ਰਹੇ ਨੇ, ਜਿਸ ਤਰੀਕੇ bikram majithia ਨੂੰ ਲੁਕੋ ਕੇ ਪੇਸ਼ ਕੀਤਾ ਜਾਂਦਾ, ਪਰਦਿਆਂ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਔਰ ਮੀਡੀਆ ਨੂੰ ਅਦਾਲਤ ਤੋਂ ਦੂਰ ਰੱਖ ਕੇ ਔਰ ਵਕੀਲਾਂ ਤੱਕ ਨੂੰ ਅਦਾਲਤ 'ਚ ਨਹੀਂ ਜਾਣ ਦਿੱਤਾ ਜਾ ਰਿਹਾ, ਤਾਂ ਇਹਦਾ ਮਤਲਬ ਸਰਕਾਰ ਕੁਝ ਲੁਕੋ ਰਹੀ ਹੈ।
ਅਰਸ਼ਦੀਪ ਕਲੇਰ ਸਾਡੇ ਨਾਲ ਨੇ, bikram singh majithia ਦੇ ਵਕੀਲ ਨੇ, ਗੱਲਬਾਤ ਕਰਦੇ ਹਾਂ। ਅੱਜ ਦਾ ਦਿਨ ਤੁਹਾਡੇ ਵੱਲ ਗਿਆ ਕਹਿ ਸਕਦੇ ਹਾਂ, ਕਿਉਂਕਿ ਥੋੜਾ ਜਿਹਾ ਜਿਹੜਾ ਜਿਹੜਾ ਉਹਨਾਂ ਨੂੰ ਜੇਲ੍ਹ ਉਹਦੇ ਚ ਪੁਲਿਸ ਰਿਮਾਂਡ ਚ ਲਿਆ ਗਿਆ ਸੀ, ਉਸ ਤੋਂ ਥੋੜਾ ਜਿਹਾ ਅੱਜ ਜਿਹੜਾ ਕੋਰਟ ਦਾ ਆਦੇਸ਼ ਹੈ ਉਹ ਵੱਖਰਾ ਹੈ।
ਦੇਖੋ, bikram majithia ਸਾਹਿਬ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਵਿਜੀਲੈਂਸ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਣ ਦੀ ਰਿਕੁਐਸਟ ਕੀਤੀ ਹੈ। ਹੁਣ ਜੁਡੀਸ਼ੀਅਲ ਰਿਮਾਂਡ ਦਾ ਮਤਲਬ ਬੜਾ ਸਪਸ਼ਟ ਹੋ ਜਾਂਦਾ ਹੈ ਕਿ ਸਰਕਾਰ ਕਹਿੰਦੀ ਹੈ ਕਿ ਹੁਣ ਅਸੀਂ ਅੱਗੇ ਪੁੱਛਗਿੱਛ ਨਹੀਂ ਕਰਨੀ। ਤਾਂ ਜਿਹੜੀ ਸਰਕਾਰ ਕੱਲ ਤੱਕ ਕਹਿੰਦੀ ਸੀ ਕਿ ਜੀ bikram majithia ਕੋਆਪਰੇਟ ਨਹੀਂ ਕਰ ਰਹੇ, bikram majithia ਦੇ ਖਿਲਾਫ ਸਾਡੇ ਕੋਲ ਬਹੁਤ ਸਬੂਤ ਨੇ, ਤਾਂ ਅੱਜ ਇਹ ਪਤਾ ਲੱਗ ਗਿਆ ਕਿ ਗਿਆਰਾਂ ਦਿਨ ਤੋਂ ਜਿੱਦਾਂ ਲਗਾਤਾਰ ਝੂਠ ਬੋਲਿਆ ਜਾ ਰਿਹਾ ਸਰਕਾਰ ਦੇ ਪਲੇਟਫਾਰਮਾਂ ਤੋਂ, ਆਮ ਆਦਮੀ ਪਾਰਟੀ ਦੇ ਪਲੇਟਫਾਰਮਾਂ ਤੋਂ, ਉਹ ਤਾਂ ਝੂਠ ਹੀ ਸਾਬਤ ਹੋ ਗਿਆ ਨਾ। ਉਨੱਤੀ ਮੋਬਾਈਲ, ਫਰਦ ਜਾਮਾ ਤਲਾਸ਼ੀ, ਜਿਹੜਾ ਕੋਰਟ ਦਾ ਡਾਕੂਮੈਂਟ ਹੈ ਉਹ ਕਹਿੰਦਾ ਮੋਬਾਈਲ ਨਹੀਂ ਲੱਭਿਆ ਇੱਕ। ਫੇਰ ਕਹਿੰਦੇ ਜੀ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਹੈ, ਉਹ ਨਹੀਂ ਲੱਭੀ ਇੱਕ ਰੁਪਈਆ ਵੀ। ਫਿਰ ਪੰਜ ਸੌ ਚਾਲੀ ਕਰੋੜ ਦੀ ਕੰਪਨੀ ਕਹਿੰਦੇ ਬੋਗਸ ਹੈ, Majithia ਸਾਹਿਬ ਦੀ ਹੈ, ਉਹ ਹੁਣ ਇਹਨਾਂ ਨੂੰ ਗਿਆਰਾਂ ਦਿਨ ਚ ਅਹਿਸਾਸ ਹੋ ਗਿਆ ਕਿ ਉਹ ਤਾਂ ਕੰਪਨੀ ਗੋਰੇ ਦੀ ਹੈ, ਉਹ ਤਾਂ ਕੰਪਨੀ ਮਲਟੀ ਬਿਲੀਅਨਰ ਹੈ, ਪੂਰੀ ਦੁਨੀਆ ਦੇ ਵਿੱਚ ਬਿਜ਼ਨਸ ਕਰ ਰਹੀ ਹੈ, ਕੱਲਾ ਏਸ਼ੀਆ 'ਚ ਹੀ ਉਹਦਾ ਪੰਜਾਹ ਹਜ਼ਾਰ ਕਰੋੜ ਦਾ ਬਿਜ਼ਨਸ ਹੈ, ਉਹ ਕੰਪਨੀ ਨੂੰ ਕਿਸੇ ਵੀ ਤਰੀਕੇ ਨਹੀਂ ਫੜਿਆ ਜਾ ਸਕਦਾ, ਉਹ ਤੋਂ ਪਿੱਛੇ ਹਟ ਗਏ।
ਫੇਰ ਕਹਿੰਦੇ ਜੀ ਹਜ਼ਾਰ ਏਕੜ। ਹੁਣ ਇਹ ਸਾਰੇ ਕਿਤੇ ਘੁੰਮ ਕੇ ਆਏ ਨੇ, ਹਜ਼ਾਰ ਏਕੜ ਦੇ ਲੱਭੇ ਨਹੀਂ ਕਾਗਜ਼। ਫਿਰ ਪਿਛਲੀ ਤਰੀਕ ਤਾਂ ਹਜ਼ਾਰ ਏਕੜ ਸੀ, ਉਹ ਨਹੀਂ ਇਹਨਾਂ ਨੂੰ ਕੋਈ ਹਜ਼ਾਰ ਏਕੜ ਲੱਭਿਆ। ਕਦੇ ਕਪੂਰਥਲੇ 'ਚ ਕਹਿੰਦੇ ਜੀ ਪੱਚੀ ਪਰਸੈਂਟ ਦਾ ਸ਼ੇਅਰ ਹੈ, ਉਹ ਇਹਨਾਂ ਨੂੰ ਗਿਆਰਾਂ ਦਿਨ 'ਚ ਪਤਾ ਲੱਗ ਗਿਆ ਵੀ ਉਹ ਤਾਂ ਜਾਲੀ ਡਾਕੂਮੈਂਟ ਹੈ ਜਿਹੜਾ ਅਸੀਂ ਚੱਕੀ ਫਿਰਦੇ ਹਾਂ, ਉਹ ਤਾਂ ਆਲਰੇਡੀ ਹਾਈ ਕੋਰਟ ਦੇ ਸੰਗਿਆਨ 'ਚ ਹੈ ਤੇ ਹਾਈ ਕੋਰਟ ਨੇ ਜੱਜ ਸਾਹਿਬ ਤੱਕ ਸਸਪੈਂਡ ਕੀਤੇ ਹੋਏ ਨੇ ਇਨਕੁਆਇਰੀ ਖੋਲ ਕੇ, ਜਿਨ੍ਹਾਂ ਨੇ ਉਹਦੇ 'ਚ ਸੰਮਨ ਕੀਤਾ ਸੀ। ਸੋ ਗਿਆਰਾਂ ਦਿਨ ਬਾਅਦ ਅੱਜ ਵਿਜੀਲੈਂਸ ਨੂੰ ਇਸ ਕੇਸ ਦੇ ਵਿੱਚ ਕੱਖ ਨਹੀਂ ਲੱਭਿਆ। ਜਿੱਦਾਂ ਮੈਂ ਕਿਹਾ ਸੀ, ਡਿਸਪਰਪੋਰਸ਼ਨੇਟ ਐਸੈਟ ਦੇ ਐਸੈਟ ਹੈ ਨਹੀਂ, ਡਰੱਗ ਦੇ ਕੇਸ 'ਚ ਡਰੱਗ ਨਹੀਂ ਸੀ। ਸੋ ਅੱਜ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, bikram majithia ਵੱਲੋਂ, ਸਮੁੱਚੀ ਸੀਨੀਅਰ ਲੀਡਰਸ਼ਿਪ ਵੱਲੋਂ ਅਸੀਂ ਸਰਕਾਰ ਨੂੰ ਇਹ ਚੈਲੰਜ ਕਰਦੇ ਹਾਂ ਕਿ ਜੋ ਇਹ ਛੇ ਝੂਠ ਮੀਡੀਆ ਦੇ ਵਿੱਚ ਫੈਲਾਏ ਨੇ, ਇਹਨਾਂ ਦਾ ਜਵਾਬ ਦੇਣਾ ਪਊਗਾ। ਸਰਕਾਰ ਦੀ ਆਦਤ ਹੈ ਕਿ ਗੱਲ ਕਹੀ ਅੱਗੇ ਚੱਲ ਗਏ, ਪਿਛਲੀ ਗੱਲ ਲੋਕਾਂ ਨੂੰ ਕਹਿੰਦੇ ਨੇ ਕਿ ਹੁਣ ਭੁੱਲ ਜਾਓ, ਪਰ ਇਹ ਛੇ ਝੂਠ ਹੁਣ ਲੋਕਾਂ ਦੇ ਵਿੱਚ ਨੰਗੇ ਹੋ ਗਏ ਨੇ। ਜੇ ਸਰਕਾਰ ਇਹਨਾਂ ਤੇ ਹੁਣ ਸਬੂਤ ਨਹੀਂ ਪੇਸ਼ ਕਰ ਸਕੀ ਤਾਂ ਸਰਕਾਰ ਜਾਂ ਮਾਫੀ ਮੰਗੇ, ਨਹੀਂ ਪਹਿਲਾਂ ਵਾਂਗੂ ਜਿੱਦਾਂ ਕੇਜਰੀਵਾਲ ਸਾਹਿਬ ਨੂੰ ਡੈਫੇਮੇਸ਼ਨ ਦੇ ਕੇਸ 'ਚ ਮਾਫੀ ਮੰਗਣੀ ਪਈ ਸੀ, ਆਮ ਆਦਮੀ ਪਾਰਟੀ ਦੇ ਫਿਰ ਦੁਬਾਰਾ ਉਹ ਮਾਫੀਆਂ ਦੇ ਦੌਰ ਹੁਣ ਸ਼ੁਰੂ ਹੋਣਗੇ।
ਕਲੇਰ ਸਾਹਿਬ, ਤੁਸੀਂ ਕਿਹਾ ਕਿ ਅੱਜ ਐਸ ਕਰਕੇ ਵਿਜੀਲੈਂਸ ਨੇ ਜੁਡੀਸ਼ੀਅਲ ਦੀ ਮੰਗ ਕੀਤੀ ਕਿਉਂਕਿ ਉਹਨਾਂ ਕੋਲ ਹੁਣ ਕਹਿਣ ਸੁਣਨ ਨੂੰ ਕੁਝ ਨਹੀਂ ਸੀ, ਪੁੱਛਣ ਨੂੰ ਕੁਝ ਨਹੀਂ ਸੀ। ਪਰ ਉਹ ਕਹਿੰਦੇ ਜੀ ਇੱਕ ਪ੍ਰੋਵੀਜ਼ਨ ਹੈਗਾ ਲਾਅ 'ਚ, ਨਵਾਂ ਜਿਹੜਾ ਕਾਨੂੰਨ ਆਇਆ ਉਹਦੇ ਮੁਤਾਬਿਕ ਕਹਿੰਦੇ ਪੰਦਰਾਂ ਦਿਨ ਦਾ ਹੀ ਜਿਹੜਾ ਹੈਗਾ ਉਹ ਪੁਲਿਸ ਰਿਮਾਂਡ ਮੰਗਿਆ ਜਾ ਸਕਦਾ ਹੈ। ਬਾਰਾਂ ਇਹਨਾਂ ਦੇ ਪੂਰੇ ਹੋ ਗਏ ਸੀਗੇ ਤੇ ਹੁਣ ਟੀਮਾਂ ਬਾਹਰ ਗਈਆਂ ਹੋਈਆਂ ਨੇ, ਯੂਪੀ ਗਈਆਂ, ਹੋਰ ਪਾਸੇ ਗਈਆਂ ਨੇ, ਰੇਡਸ ਹੋ ਰਹੀਆਂ ਨੇ। ਅਸੀਂ ਰਿਕਾਰਡ ਤੇ ਤਾਂ ਲੈ ਕੇ ਆਈਏ, ਪਹਿਲੇ ਸਾਰਾ ਦਾ ਸਾਰਾ ਕਲੈਕਟ ਕਰ ਲਈਏ ਡਾਟਾ, ਉਹਦੇ ਬਾਅਦ ਸਾਡੇ ਕੋਲ ਪ੍ਰੋਵੀਜ਼ਨ ਹੈ, ਅਸੀਂ ਵਿੱਚੋਂ ਦੀ ਵੀ ਤਿੰਨ ਦਿਨ ਦਾ ਰਿਮਾਂਡ ਲੈ ਕੇ ਆ ਸਕਦੇ ਹਾਂ, ਉਹ ਰਿਜ਼ਰਵ ਕੀਤਾ ਸੀ।
ਮੈਂ ਨਾ ਮਾਨੂੰ, ਮਤਲਬ ਕਿ ਇਹਨਾਂ ਨੂੰ ਗਿਆਰਾਂ ਦਿਨ ਚ ਕੱਖ ਨਹੀਂ ਲੱਭਿਆ। ਹੁਣ ਕੁਛ ਤਾਂ ਕਹਿਣਾ ਨਾ, ਕੋਈ ਤਾਂ ਵਰਜਨ ਰੱਖਣਾ। ਪਰ ਸ਼੍ਰੋਮਣੀ ਅਕਾਲੀ ਦਲ ਬੜਾ ਸਪਸ਼ਟ ਹੈ ਕਿ ਜਿਹੜੀਆਂ ਛੇ ਝੂਠ ਤੁਸੀਂ ਮੀਡੀਆ ਦੇ ਵਿੱਚ ਫੈਲਾਏ ਨੇ, ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਕਿ ਉਹ ਛੇ ਝੂਠ ਯਾਦ ਰੱਖੇ ਜਾਣ। ਸਰਕਾਰ ਦੇ ਮੰਤਰੀਆਂ ਨੂੰ ਤਾਂ ਸਵਾਲ ਕੀਤਾ ਜਾਵੇ, ਸਰਕਾਰੀ ਵਕੀਲ ਨੇ ਸਰਕਾਰ ਦਾ ਵਰਜਨ ਦੇਣਾ, ਉਹ ਕੋਈ ਵੀ ਵਰਜਨ ਦੇ ਕੇ ਜਾ ਸਕਦੇ ਨੇ, ਪਰ ਅਸਲੀਅਤ ਇਹ ਹੈ ਕਿ ਇਹਨਾਂ ਕੋਲੇ ਇਸ ਕੇਸ 'ਚ ਕੱਖ ਨਹੀਂ ਲੱਭਿਆ। ਪਰ ਹਾਂ, ਸਰਕਾਰ ਡਰੀ ਹੋਈ ਜ਼ਰੂਰ ਹੈ, ਜਿਸ ਤਰੀਕੇ ਅਦਾਲਤਾਂ ਨੂੰ ਪਰਦੇ ਮਾਰੇ ਜਾ ਰਹੇ ਨੇ, ਜਿਸ ਤਰੀਕੇ bikram majithia ਨੂੰ ਲੁਕੋ ਕੇ ਪੇਸ਼ ਕੀਤਾ ਜਾਂਦਾ, ਪਰਦਿਆਂ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਔਰ ਮੀਡੀਆ ਨੂੰ ਅਦਾਲਤ ਤੋਂ ਦੂਰ ਰੱਖ ਕੇ ਔਰ ਵਕੀਲਾਂ ਤੱਕ ਨੂੰ ਅਦਾਲਤ 'ਚ ਨਹੀਂ ਜਾਣ ਦਿੱਤਾ ਜਾ ਰਿਹਾ, ਤਾਂ ਇਹਦਾ ਮਤਲਬ ਸਰਕਾਰ ਕੁਝ ਲੁਕੋ ਰਹੀ ਹੈ। ਸੋ ਇਹ ਚੀਜ਼ਾਂ ਦੇ ਸਰਕਾਰ ਨੂੰ ਜਵਾਬ ਹੁਣ ਦੇਣੇ ਪੈਣਗੇ।
ਪਰ ਉਹ ਤਾਂ ਕਹਿੰਦੇ ਜੀ ਜਿੱਥੋਂ ਤੱਕ ਹੋ ਸਕੇ ਸਾਰੇ ਦੇ ਸਾਰੇ ਡਾਟਾ ਜਾਂ ਜੋ ਵੀ ਅਸੀਂ ਇਨਵੈਸਟੀਗੇਸ਼ਨ ਜਾਂਚ ਏਜੰਸੀਆਂ ਕਰਕੇ ਆਈਆਂ ਨੇ, ਜਿੱਥੇ ਜਿੱਥੇ ਲੈ ਕੇ ਗਏ ਨੇ, ਉਹ ਸਾਰਾ ਇਕੱਠਾ ਕਰਕੇ ਲੈ ਕੇ ਆਏ ਆ ਔਰ ਉਹਨੂੰ ਅਸੀਂ ਪਲੇਸ ਕੀਤਾ ਹੈ ਪੂਰੇ ਤਰੀਕੇ ਦੇ ਨਾਲ ਔਨ ਰੈਕੋਰਡ ਅਦਾਲਤ ਦੇ ਵਿੱਚ। ਤੇ ਕਹਿੰਦੇ ਉਹ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤਾਂ ਤਾਂ ਪ੍ਰੋਸੀਜਰ ਦਾ ਪਾਰਟ ਹੈ, ਪ੍ਰੋਸੀਡਿੰਗ ਦਾ ਪਾਰਟ ਹੈਗਾ।
ਇੱਕ ਸੌ ਇਕਤਾਲੀ ਕਰੋੜ ਦਾ ਕਿਹੜਾ ਡਾਕੂਮੈਂਟ ਪੇਸ਼ ਕੀਤਾ ਜੀ ਦੱਸੋ? ਪੰਜ ਸੌ ਚਾਲੀ ਕਰੋੜ ਕਲੀਅਰ ਵਾਟਰ ਕੰਪਨੀ ਦਾ ਕਿਹੜਾ ਡਾਕੂਮੈਂਟ ਆਇਆ ਜੀ ਅਦਾਲਤ ਦੀ ਫਾਈਲ ਤੇ ਦੱਸੋ?
ਹਜ਼ਾਰ ਏਕੜ ਦੀ ਕਿਹੜੀ ਰਜਿਸਟਰੀ ਆਈ ਜੀ ਅਦਾਲਤ ਦੀ ਫਾਈਲ ਤੇ ਦੱਸੋ? ਉਹ ਜਿਹੜਾ ਇੱਕ ਫੋਰਜ ਡਾਕੂਮੈਂਟ ਤੁਸੀਂ ਅਦਾਲਤ ਦੀ ਫਾਈਲ ਤੇ ਲਾਉਣਾ ਚਾਹਿਆ, ਫਿਰ ਕਿਉਂ ਚੱਕ ਕੇ ਭੱਜੇ ਜੀ ਦੱਸੋ? ਸੋ ਇਹਨਾਂ ਨੂੰ ਇਹਦੇ 'ਚ ਕੱਖ ਨਹੀਂ ਲੱਭਿਆ।
ਗੱਲ ਕਰ ਰਹੇ ਹੈ, ਆਲੀਸ਼ਾਨ ਕਹਿੰਦੇ ਉੱਥੇ ਮਕਾਨ ਹੈ, ਉਹਦਾ ਨਹੀਂ ਪਤਾ ਲੱਗ ਰਿਹਾ। ਕਹਿੰਦੇ ਉਹਦਾ ਜਦੋਂ ਜਾ ਕੇ ਪਤਾ ਕੀਤਾ ਤਾਂ ਕਹਿੰਦੇ ਉਹ ਜਿਹੜਾ ਸੀਗਾ ਉਹਦਾ ਹੁਣ ਅੱਗੇ ਇਨਵੈਸਟੀਗੇਸ਼ਨ ਕਰਾਂਗੇ। ਉਹ ਇਹਨਾਂ ਨੇ ਇਸ ਤਰ੍ਹਾਂ ਹੀ ਲਾਇਆ ਹੋਇਆ, ਇੰਨਾ ਮਕਾਨ ਬਣਾਇਆ, ਪੈਸਾ ਕਿੱਥੋਂ ਆਇਆ?
ਇਹ ਇਹਨਾਂ ਨੂੰ ਕੋਈ ਜੀ ਕੁਝ ਵੀ ਪਤਾ ਕਰ ਲਓ ਜੀ, ਇਹ ਦਰਅਸਲ ਹੁਣ ਬੁਖਲਾ ਗਏ ਨੇ। ਇਹਨਾਂ ਨੂੰ ਜਦੋਂ ਗਿਆਰਾਂ ਦਿਨ ਚ ਕੁਝ ਨਹੀਂ ਲੱਭਿਆ, ਹੁਣ ਆ ਕੇ ਇਹਨਾਂ ਨੇ ਤੁਹਾਨੂੰ, ਮੈਂ ਜਿੱਦਾਂ ਕਹਿਣਾ ਕਿ ਇਹ ਦਿਨ ਟਪਾਉਂਦੇ ਨੇ, ਅੱਜ ਤੁਹਾਨੂੰ ਇਹ ਕਹਿ ਕੇ ਅੱਗੇ ਜਾਣਾ ਚਾਹਣਗੇ, ਪਰ ਜਿਹੜੀਆਂ ਛੇ ਚੀਜ਼ਾਂ ਪਹਿਲਾਂ ਕਹਿਤੀਆਂ, ਅਲੀਸ਼ਾਨ ਮਕਾਨ ਤਾਂ ਬਹੁਤ ਛੋਟੀ ਚੀਜ਼ ਹੈ, ਹਜ਼ਾਰ ਏਕੜ ਦੇ ਕਾਗਜ਼ ਤਾਂ ਲਿਆ ਦਿਓ, ਜੇ ਸਾਡੀ ਹਜ਼ਾਰ ਏਕੜ ਜ਼ਮੀਨ ਹੈ ਅਸੀਂ ਵੀ ਦੇਖੀਏ ਕਿੱਥੇ ਹੈ। ਸੋ ਇਹ ਸਾਰੇ ਝੂਠਾਂ ਦਾ ਇਹਨਾਂ ਨੂੰ ਜਵਾਬ ਦੇਣਾ ਪਊ।
ਜੀ, ਜਦੋਂ ਤੱਕ ਗੱਲ ਕਰੀਏ, ਤੁਸੀਂ ਐਪਲੀਕੇਸ਼ਨ ਲਾਈ ਹੋਈ ਹੈ ਹਾਈ ਕੋਰਟ ਦੇ ਵਿੱਚ, ਅੱਠ ਤਰੀਕ ਉਹਦੀ ਪਈ ਹੋਈ ਹੈ, ਉਹ ਕਿਤੇ ਸਟੈਂਡ ਕਰੇਗੀ ਜਾਂ ਤੁਹਾਡੇ ਕੋਲ ਹੋਰ ਕੀ ਲੀਗਲ ਰੈਮੇਡੀਜ਼ ਹੁਣ ਕੀ ਨੇ ਅੱਗੇ?
ਜੋ ਵੀ ਸਾਡੀਆਂ ਲੀਗਲ ਆਪਸ਼ਨਸ ਹੈ, ਸਾਨੂੰ ਅਦਾਲਤਾਂ ਤੇ ਪੂਰਨ ਭਰੋਸਾ ਹੈ, ਉਹ ਅਸੀਂ ਆਪਣਾ ਲੀਗਲ ਕੋਰਸ ਅਦਾਲਤਾਂ ਦੇ ਵਿੱਚ ਲਵਾਂਗੇ।
ਇਹ ਸਾਡੇ ਨਾਲ ਸੀਗੇ ਅਰਸ਼ਦੀਪ ਕਲੇਰ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਇਸ ਟਾਈਮ ਬੜੀ ਡਿਟੇਲ ਦੇ ਵਿੱਚ ਦੱਸਿਆ। ਕਹਿੰਦੇ ਕਿ ਸਰਕਾਰ ਨੇ ਪੂਰਾ ਜ਼ੋਰ ਲਾ ਰਿਹਾ ਹੈ, ਸਾਰੇ ਦੇ ਸਾਰੀਆਂ ਚੀਜ਼ਾਂ ਉਹਨਾਂ ਨੇ ਹਜੇ ਤੱਕ ਕੁਝ ਵੀ ਜਿਹੜਾ ਅਦਾਲਤ ਦੇ ਵਿੱਚ ਨਹੀਂ ਉਹ ਪੂਰੇ ਤਰੀਕੇ ਨਾਲ ਲੈ ਕੇ ਆ ਸਕੇ, ਉਹਨਾਂ ਨੇ ਪਲੇਸ ਨਹੀਂ ਕੀਤਾ। ਕਿਉਂ ਨਹੀਂ ਅਦਾਲਤ ਦੇ ਵਿੱਚ ਫਿਰ ਜਿਹੜੇ ਕਾਗਜ਼ ਲਾਏ ਗਏ? ਉਹ ਕਹਿੰਦੇ ਜਿਸ ਤਰੀਕੇ ਦੇ ਨਾਲ ਲਗਾਤਾਰ ਸਰਕਾਰ ਆਪਣਾ ਜ਼ੋਰ ਲਾ ਰਹੀ ਹੈ, ਉਸ ਤਰੀਕੇ ਦੇ ਨਾਲ ਉਹ ਜ਼ਰੂਰ ਜਿਹੜਾ ਹੈਗਾ ਮਲੀਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਹਿੰਦੇ ਸਾਡੇ ਕੋਲ ਜੋ ਵੀ ਲੀਗਲ ਰੈਮੇਡੀਜ਼ ਹੈਗੀਆਂ ਨੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀਆਂ ਐਕਸਪਲੋਰ ਕਰਾਂਗੇ ਔਰ ਜਿਹੜਾ ਅੱਗੇ ਅਸੀਂ ਆਪਣਾ ਡਿਊ ਕੋਰਸ ਲਵਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ ਮੋਹਾਲੀ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।